ਜਿਹੜੀ ਕਹਿੰਦੀ ਹਿਟਲਰ ਦੀ ਔਲਾਦ ਤੋਂ ਪ੍ਰਭਾਵਿਤ ਨੇ। ਆਰਐਸਐਸ ਕਹਿੰਦੀ ਹਿਟਲਰ ਦੀ ਔਲਾਦ ਤੋਂ ਪ੍ਰਭਾਵਿਤ ਹੈ ਆਰਐਸਐਸ, ਮੋਦੀ ਉਹਦੀ ਪ੍ਰੋਡਕਸ਼ਨ ਹੈ। ਆਪਦੇ ਦੇਸ਼ ਦਾ ਕਿ ਹਰ ਇੱਕ ਦੇਸ਼ ਦੀ ਪਾਰਲੀਮੈਂਟ, ਹਰ ਹਰ ਇੱਕ ਦੇਸ਼ ਦੀ, ਕਿਉਂਕਿ ਜੇ ਅਸੀਂ ਕੋਈ ਗੱਲ ਕਹਿੰਦੇ ਆ ਤਾਂ ਇਹ ਕਹਿੰਦੇ ਨੇ ਜੀ ਤੁਸੀਂ ਮੋਦੀ ਨੂੰ ਕਿਉਂ ਮਤਲਬ ਇਦਾਂ ਕਹਿੰਦੇ ਹੋ। ਜਦੋਂ ਦੂਜੇ ਦੇਸ਼ ਦੀਆਂ ਪਾਰਲੀਮੈਂਟਾਂ ਦੇ ਵਿੱਚ ਤੁਹਾਨੂੰ ਦੂਜੇ ਦੇਸ਼ ਦੇ ਐਮਪੀ ਇਹ ਕੁਝ ਕਹਿੰਦੇ ਨੇ, ਉਹਨਾਂ ਨੂੰ ਤਾਂ ਨਹੀਂ ਅਸੀਂ ਸਿਖਾ ਕੇ ਭੇਜਿਆ। ਚਲੋ ਬਾਕੀਆਂ ਨੂੰ ਵੀ ਛੱਡੋ, ਅੰਗਰੇਜ਼ਾਂ ਨੂੰ ਅਸੀਂ ਸਿਖਾਤਾ ਹੋ, ਸਿੱਖ ਮੈਂਬਰ ਆਫ ਪਾਰਲੀਮੈਂਟਾਂ ਨੂੰ ਸਿਖਾਤਾ ਹੋ, ਤੁਹਾਡੀ ਹਿੰਦੂ ਪਾਰਲੀਮੈਂਟ ਮੈਂਬਰ, ਤੁਹਾਡੀ Hindu madam member of parliament America ਦੀ, ਉਹ ਕੀ ਜਿਹੜੀ ਕਹਿੰਦੀ ਹਿਟਲਰ ਦੀ ਔਲਾਦ ਤੋਂ ਪ੍ਰਭਾਵਿਤ ਨੇ। ਇੱਥੇ ਕੀ ਕਰਦੇ ਨੇ? ਹਿੰਦੂ ਤਿਉਹਾਰਾਂ ਤੇ ਸੰਸਕ੍ਰਿਤੀ ਦੇ ਨਾਂ ਤੇ ਆਪਣਾ ਏਜੰਡਾ ਫੈਲਾ ਰਹੇ ਨੇ। ਕਹਿੰਦੀ ਕੱਲੇ ਮੁਸਲਮਾਨਾਂ ਦੇ ਉੱਪਰ ਹੀ ਕਹਿੰਦੀ ਇਹ ਅਤਿਆਚਾਰ ਨਹੀਂ ਕਰਦੇ, ਇਹ ਸਿੱਖਾਂ ਤੇ ਈਸਾਈਆਂ ਦੇ ਖਿਲਾਫ ਵੀ ਕਹਿੰਦੀ ਨਫ਼ਰਤ ਫੈਲਾ ਰਹੇ ਨੇ ਦੇਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਮਰੀਕਾ ਦੀ ਸੰਸਦ ਪਾਰਲੀਮੈਂਟ ਦੇ ਅੰਦਰ ਮੋਦੀ ਦੀ ਹਿੰਦੂ ਮੈਂਬਰ ਆਫ ਪਾਰਲੀਮੈਂਟ ਨੇ ਉਹ ਸਿੱਲ ਉਧੇੜੀ, ਉਹ ਇਹਨਾਂ ਦੀ ਬੱਖੀਆਂ ਉਧੇੜੀਆਂ ਨੇ ਇਹਨਾਂ ਦੀਆਂ, ਤੁਸੀਂ ਦੋਸਤੋ ਸੁਣ ਕੇ ਹੈਰਾਨ ਹੀ ਰਹਿ ਜਾਓਗੇ। ਮੈਂ ਉਹਦੀ ਤੁਹਾਨੂੰ ਪੂਰੀ ਸਪੀਚ ਸੁਣਾਉਂਗਾ ਤੇ ਉਹਦੀ ਪੰਜਾਬੀ ਕਰਕੇ ਸੁਣਾਉਂਗਾ। ਜੋ ਜੋ ਉਹਨੇ ਆਰਐਸਐਸ ਬਾਰੇ ਕਿਹਾਗਾ, ਜੋ ਉਹਨੇ ਮੋਦੀ ਸਰਕਾਰ ਬਾਰੇ ਕਿਹਾਗਾ, ਜੋ ਬੀਜੇਪੀ ਬਾਰੇ ਕਿਹਾ, ਉਹ ਤੁਸੀਂ ਸੁਣੋਗੇ ਦੰਗ ਰਹਿ ਜਾਓਗੇ। ਤੇ ਸਿੱਖਾਂ ਬਾਰੇ ਉਹਨੇ ਕੀ ਕੁਝ ਕਿਹਾਗਾ, ਮੁਸਲਮਾਨਾਂ ਬਾਰੇ, ਦੋਸਤੋ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਮੈਂ ਇਹਦੀ ਸੁਣਾਉਣਾ ਕਹਾਣੀ ਤੇ ਉਹਦੀ ਪੂਰੀ ਦੀ ਪੂਰੀ ਸਪੀਚ ਵੀ ਸੁਣਾਉਂਗਾ। ਸੋ ਦੋਸਤੋ, ਵੀਡੀਓ ਦੇ ਨਾਲ ਅੰਤ ਤੱਕ ਬਣੇ ਰਹੋ, ਕਿਉਂਕਿ ਇਹ ਉਹ ਗੱਲਾਂ ਨੇਗੀਆਂ ਜਿਹੜੀਆਂ ਤੁਹਾਨੂੰ ਕੱਢ ਕੇ ਲੈ ਕੇ ਆਉਣੀਆਂ ਪੈਂਦੀਆਂ ਨੇ ਸਰਚ ਕਰਕੇ, ਕਿਉਂਕਿ ਇਹ ਜਿਹੜੇ ਇੱਥੇ ਡੀਂਗਾਂ ਮਾਰਦੇ ਨੇ ਨਾ ਸਾਨੂੰ ਵੱਡੀਆਂ ਵੱਡੀਆਂ ਕਿ ਸਾਡੀ ਮਤਲਬ ਦੁਨੀਆ ਦੇ ਵਿੱਚ ਅਸੀਂ ਵਿਸ਼ਵ ਗੁਰੂ ਬਣ ਗਏ ਜੀ, ਅਸੀਂ ਇਹ ਹੋ ਗਿਆ, ਉਹ ਹੋ ਗਿਆ, ਉਹਦੀ ਜਦੋਂ ਫਿਰ ਇਹਨਾਂ ਦੇ ਹੀ ਬੰਦੇ ਸਿੱਲ ਉਧੇੜਦੇ ਨੇ, ਫਿਰ ਪਤਾ ਲੱਗਦਾਗਾ ਕਿ ਇਹਨਾਂ ਦੀ ਅਸਲੀ ਔਕਾਤ ਕੀ ਹੈਗੀ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂਬਰ ਆਫ ਪਾਰਲੀਮੈਂਟ ਹਿੰਦੂ ਮੈਂ ਇੱਕ ਹੈਗੀ ਆ ਲੇਡੀਜ਼ ਅਮਰੀਕਾ ਦੀ, ਉਹਨੇ ਅਮਰੀਕਾ ਦੀ ਸੰਸਦ ਦੇ ਅੰਦਰ, ਪਾਰਲੀਮੈਂਟ ਦੇ ਅੰਦਰ ਮੋਦੀ ਸਰਕਾਰ ਤੇ ਮੋਦੀ ਦੀਆਂ ਉਹ ਬੱਖੀਆਂ ਉਧੇੜੀਆਂ ਤੇ ਕਿਸਾਨ ਅੰਦੋਲਨ, ਸਿੱਖਾਂ ਬਾਰੇ ਉਹਨੇ ਸਾਰਾ ਕੁਝ ਨਾ, ਜਿਵੇਂ ਆਪਾਂ ਕਹਿੰਦੇ ਨਾ, ਫਾੜ ਕੇ ਹੀ ਰੱਖਤਾ।
ਕਿਉਂਕਿ ਦੋਸਤੋ, ਇਹ ਇੱਕ ਬਹੁਤ ਵੱਡੀ ਮਹੱਤਤਾ ਰੱਖਦੀ ਹੈ। ਤੁਹਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਨਾਮ ਲੈ ਕੇ ਤੁਹਾਡਾ ਸਾਰਾ ਕੁਝ ਕੱਚਾ ਚਿੱਠਾ ਅਮਰੀਕਾ ਵਰਗੇ ਦੇਸ਼ ਦੇ ਵਿੱਚ ਜਦੋਂ ਇਸ ਤਰ੍ਹਾਂ ਤੁਹਾਡੇ ਪਰਦੇ ਉਧੜਨ ਲੱਗ ਜਾਣ, ਅੱਜ ਤੱਕ ਅੱਗੇ ਕਿਸੇ ਕਦੇ ਇਸ ਤਰ੍ਹਾਂ ਨਹੀਂ ਹੋਇਆ। ਜਦੋਂ ਮਨਮੋਹਨ ਸਿੰਘ ਐਜ ਏ ਸਿੱਖ ਪ੍ਰਧਾਨ ਮੰਤਰੀ ਵਿਦੇਸ਼ਾਂ ਦੇ ਪਾਰਲੀਮੈਂਟ ਜਾਂਦੇ ਸੀਗੇ, ਲੋਕੋ ਤੁਸੀਂ ਹੈਰਾਨ ਰਹਿ ਜਾਓਗੇ, ਲੋਕ ਮਤਲਬ ਉੱਥੇ ਅੰਗਰੇਜ਼ ਤੇ ਨਾ ਜਿਹੜੇ ਉਹਨਾਂ ਦੇ ਤਲੀਆਂ ਥੱਲੇ ਐ ਹੱਥ ਰੱਖ ਰੱਖ ਕੇ ਉਹਨਾਂ ਨੂੰ ਮਤਲਬ ਸਤਿਕਾਰ ਦਿੰਦੇ ਸੀਗੇ। ਲੇਕਿਨ ਅੱਜ ਉਹ ਇਹਨਾਂ ਦਾ ਹਾਲ ਕਰਤਾ ਇਹਨਾਂ ਨੇ ਆਪਦੇ ਦੇਸ਼ ਦਾ ਕਿ ਹਰ ਇੱਕ ਦੇਸ਼ ਦੀ ਪਾਰਲੀਮੈਂਟ, ਹਰ ਹਰ ਇੱਕ ਦੇਸ਼ ਦੀ, ਕਿਉਂਕਿ ਜੇ ਅਸੀਂ ਕੋਈ ਗੱਲ ਕਹਿੰਦੇ ਆ ਤਾਂ ਇਹ ਕਹਿੰਦੇ ਨੇ ਜੀ ਤੁਸੀਂ ਮੋਦੀ ਨੂੰ ਕਿਉਂ ਮਤਲਬ ਇਦਾਂ ਕਹਿੰਦੇ ਹੋ। ਜਦੋਂ ਦੂਜੇ ਦੇਸ਼ ਦੀਆਂ ਪਾਰਲੀਮੈਂਟਾਂ ਦੇ ਵਿੱਚ ਤੁਹਾਨੂੰ ਦੂਜੇ ਦੇਸ਼ ਦੇ ਐਮਪੀ ਇਹ ਕੁਝ ਕਹਿੰਦੇ ਨੇ, ਉਹਨਾਂ ਨੂੰ ਤਾਂ ਨਹੀਂ ਅਸੀਂ ਸਿਖਾ ਕੇ ਭੇਜਿਆ। ਚਲੋ ਬਾਕੀਆਂ ਨੂੰ ਵੀ ਛੱਡੋ, ਅੰਗਰੇਜ਼ਾਂ ਨੂੰ ਅਸੀਂ ਸਿਖਾਤਾ ਹੋ, ਸਿੱਖ ਮੈਂਬਰ ਆਫ ਪਾਰਲੀਮੈਂਟਾਂ ਨੂੰ ਸਿਖਾਤਾ ਹੋ, ਤੁਹਾਡੀ ਹਿੰਦੂ ਪਾਰਲੀਮੈਂਟ ਮੈਂਬਰ, ਤੁਹਾਡੀ Hindu madam member of parliament America ਦੀ, ਉਹ ਕੀ ਕਹਿੰਦੀ ਹੈਗੀ ਸੁਣੋ। ਪਹਿਲਾਂ ਮੈਂ ਤੁਹਾਨੂੰ ਜਿਹੜੀ ਉਹਨੇ ਸਪੀਚ ਦਿੱਤੀ ਆ ਪੰਜਾਬੀ ਤੇ ਹਿੰਦੀ ਦੇ ਵਿੱਚ, ਥੋੜਾ ਉਹਨੂੰ ਮੈਂ ਤੁਹਾਨੂੰ ਸੁਣਾਦਾ, ਕਿਉਂਕਿ ਅੰਗਰੇਜ਼ੀ ਵਾਲੀ ਜਿਹੜੀ ਹੈਗੀ ਆ ਉਹ ਬਾਅਦ ਦੇ ਵਿੱਚ ਤੁਹਾਨੂੰ ਮੈਂ ਉਹਦੀ ਪੂਰੀ ਮੂੰਹੋਂ ਸੁਣਾਉਂਗਾ। ਉਹ ਕਹਿੰਦੀ ਆ ਕਿ ਕਹਿੰਦੀ ਮੈਂ ਇੱਕ ਹਿੰਦੂ ਹਾਂ, ਪਰ ਇਹਨਾਂ ਦੀਆਂ ਮੋਦੀ ਤੇ ਮੋਦੀ ਦੀ ਸਰਕਾਰ ਦੀ ਜਿਹੜੀਆਂ ਸਾਜ਼ਿਸ਼ਾਂ ਨੂੰ ਬੇਨਕਾਬ ਕਰਨ ਦੇ ਲਈ ਉਹ ਕਹਿੰਦੀ ਮੈਂ ਮਜਬੂਰ ਹਾਂ, ਮੈਨੂੰ ਮਜਬੂਰੀ ਦੇ ਵਿੱਚ ਇਹ ਮਤਲਬ ਜਿਹੜੀ ਇਹਨਾਂ ਦੀ ਸਾਜ਼ਿਸ਼ ਹੈ ਉਹ ਬੇਨਕਾਬ ਕਰਨੀ ਪੈ ਰਹੀ ਆ। ਕਹਿੰਦੀ ਮੋਦੀ ਆਰਐਸਐਸ ਦੀ ਪ੍ਰੋਡਕਸ਼ਨ ਹਨ, ਮਤਲਬ ਆਰਐਸਐਸ ਦਾ ਸਮਾਨ ਹੈ। ਕਹਿੰਦੀ ਇਹ ਆਰਐਸਐਸ ਉਹੀ ਜਿਹੜੀ ਕਹਿੰਦੀ ਹਿਟਲਰ ਦੀ ਔਲਾਦ ਤੋਂ ਪ੍ਰਭਾਵਿਤ ਨੇ। ਆਰਐਸਐਸ ਕਹਿੰਦੀ ਹਿਟਲਰ ਦੀ ਔਲਾਦ ਤੋਂ ਪ੍ਰਭਾਵਿਤ ਹੈ ਆਰਐਸਐਸ, ਮੋਦੀ ਉਹਦੀ ਪ੍ਰੋਡਕਸ਼ਨ ਹੈ। ਇਹ ਕਹਿੰਦੀ ਸਾਜ਼ਿਸ਼ ਹੈ ਜਿਹੜੀ ਕੱਲਾ ਮੋਦੀ ਨਹੀਂ ਕਰ ਰਿਹਾ, ਇਹਦੇ ਜਿਹੜੇ ਨਾਲ ਰਹਿਣ ਵਾਲੇ ਇੱਥੇ ਅਮਰੀਕਾ ਦੇ ਵਿੱਚ ਜਿਹੜੇ ਇਹਦੇ ਸਮਰਥਕ ਨੇ ਉਹ ਵੀ ਕਹਿੰਦੀ ਇਹ ਸਾਜ਼ਿਸ਼ ਦੇ ਵਿੱਚ ਸ਼ਾਮਲ ਨੇਗੇ। ਆਰਐਸਐਸ ਦੀਆਂ ਸੰਸਥਾਵਾਂ ਨੇ ਐਚਐਸਐਸ ਤੇ ਹਿੰਦੂ ਕਾਉਂਸਲਿੰਗ ਆਫ ਅਮਰੀਕਾ, ਇੱਕ Hindu counselling of America student ਹੈ, ਉਹ ਕਹਿੰਦੀ ਇੱਥੇ ਕੀ ਕਰਦੇ ਨੇ, ਹਿੰਦੂ ਤਿਉਹਾਰਾਂ ਤੇ ਸੰਸਕ੍ਰਿਤੀ ਦੇ ਨਾਂ ਤੇ ਆਪਣਾ ਏਜੰਡਾ ਫੈਲਾ ਰਹੇ ਨੇ। ਕਹਿੰਦੀ ਜਿਵੇਂ ਮੰਨ ਲਓ ਰਾਮ ਮੰਦਿਰ ਦਾ ਉਦਘਾਟਨ, ਜਾਂ ਇਹ ਕਹਿੰਦੀ ਸੰਸਕ੍ਰਿਤੀ ਦੇ ਨਾਂ ਦੇ ਉੱਪਰ, ਹਿੰਦੂ ਤਿਉਹਾਰਾਂ ਦੇ ਨਾਮ ਦੇ ਉੱਪਰ ਆਪਣਾ ਏਜੰਡਾ ਚਲਾ ਰਹੇ ਨੇ। ਤੇ ਕਹਿੰਦੀ ਮੋਦੀ ਤੇ ਮੋਦੀ ਦੇ ਮੰਤਰੀ ਘੱਟ ਗਿਣਤੀਆਂ ਕੱਲੇ ਮੁਸਲਮਾਨਾਂ ਦੇ ਉੱਪਰ ਹੀ ਕਹਿੰਦੀ ਇਹ ਅਤਿਆਚਾਰ ਨਹੀਂ ਕਰਦੇ, ਇਹ ਸਿੱਖਾਂ ਤੇ ਈਸਾਈਆਂ ਦੇ ਖਿਲਾਫ ਵੀ ਕਹਿੰਦੀ ਨਫ਼ਰਤ ਫੈਲਾ ਰਹੇ ਨੇ ਦੇਸ਼ ਦੇ ਵਿੱਚ।
ਇਹਦੀ ਆੜ ਦੇ ਵਿੱਚ ਕਹਿੰਦੀ ਇਹਦੀ ਆੜ ਦੇ ਵਿੱਚ ਪੂਰਾ ਭ੍ਰਿਸ਼ਟਾਚਾਰ ਕਹਿੰਦੀ ਕੀਤਾ ਜਾ ਰਿਹਾ ਦੇਸ਼ ਦੇ ਵਿੱਚ। ਤੇ ਉਹ ਅੱਗੇ ਦੋਸਤੋ ਕਹਿੰਦੀ ਆ, ਕਹਿੰਦੀ ਕਰੋਨਾ ਦੇ ਵਿੱਚ ਪੰਜਾਹ ਬਿਲੀਅਨ ਲੋਕ ਇਹਨਾਂ ਨੇ ਗਰੀਬੀ ਦੀ ਰੇਖਾ ਤੋਂ ਥੱਲੇ ਪਹੁੰਚਾ ਦਿੱਤੇ ਮੋਦੀ ਸਰਕਾਰ ਨੇ। ਤੇ ਦੋਸਤੋ ਉਹ ਕਹਿੰਦੀ ਆ ਕਿ ਕਹਿੰਦੀ ਮੋਦੀ ਸਰਕਾਰ ਦੇ ਜਿਹੜੇ ਭਗਤ ਨੇ ਉਹ ਹਿੰਦੂਤਵ ਦੇ ਨਾਮ ਦੇ ਉੱਪਰ ਭਗਵਾਂ ਆਤੰਕਵਾਦ ਅੱਤਵਾਦ ਫੈਲਾ ਰਹੇ ਨੇ। ਦੋਸਤੋ, ਇਹ ਅਮਰੀਕਾ ਦੀ ਸੰਸਦ ਦੇ ਵਿੱਚ ਬੋਲਿਆ ਜਾ ਰਿਹਾ ਹੈਗਾ ਹਿੰਦੂ ਮੈਂਬਰ ਆਫ ਪਾਰਲੀਮੈਂਟ ਵੱਲੋਂ। ਕਹਿੰਦੀ ਇਹ ਹਿੰਦੂ ਅੱਤਵਾਦ ਫੈਲਾ ਰਹੇ ਨੇ, ਇਹਨਾਂ ਦਾ ਕਹਿੰਦੀ ਜਿਹੜਾ ਇਹ ਹਿੰਦੂਤਵਾ ਹੈਗਾ ਇਹਦਾ ਹਿੰਦੂਆਂ ਨਾਲ ਕੋਈ ਮਤਲਬ ਨਹੀਂ। ਕਹਿੰਦੀ ਇਹ ਸਾਰਾ ਮਤਲਬ ਜਿਹੜਾ ਏਜੰਡਾ ਆਪਣਾ ਫੈਲਾ ਰਹੇ ਨੇ, ਇਹਦਾ ਹਿੰਦੂਆਂ ਨਾਲ ਜਾਂ ਹਿੰਦੂਆਂ ਦੇ ਕਿਸੇ ਕੰਮ ਨਾਲ ਕੋਈ ਤਾਲੁਕਾਤ ਨਹੀਂ ਹੈਗਾ। ਦੋਸਤੋ, ਮਤਲਬ ਇਹ ਗੱਲਾਂ ਜਿਹੜੀਆਂ ਉਹਨੇ ਕਹੀਆਂ ਨੇਗੀਆਂ, ਇਹ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਮੋਦੀ ਦਾ ਨਾਮ ਲੈ ਕੇ ਕਹੀਆਂ ਨੇ। ਇਹ ਨਹੀਂ ਕਿ ਮਤਲਬ ਕੋਈ ਇਸ਼ਾਰੇ ਮਾਤਰ ਨਹੀਂ ਕਿਹਾ ਹੈਗਾ, ਪੂਰਾ ਮੋਦੀ ਦਾ ਨਾਮ ਲੈ ਕੇ ਕਿਹਾਗਾ। ਸੁਣੋ, ਪਹਿਲਾਂ ਮੈਂ ਤੁਹਾਨੂੰ ਥੋੜਾ ਜਿਹਾ ਸੁਣਾ ਦਿਆਂ, ਫਿਰ ਤੁਸੀਂ ਉਸ ਤੋਂ ਬਾਅਦ।
Authoritarian regime headed by Prime Minister Narendra Modi since May twenty fourteen. Attempts are on to cover up the extreme degradation of the country and its democratic institutions under Modi to ensure that the international community as well as the Indian diaspora in the U S keep the focus away from all that is wrong in the country. Right-wing Hindu groups in the U S supporting Modi are not only infiltrating U S politics at every level, including the Congress and the Senate, they are also striving to gain acceptance from the Hindu culture to keep up, up the facade of all is well. As a born Hindu myself, living in the U S, I feel compelled to reveal the larger game plan of not just the Indian government under Modi, but also its supporters here in the U S. Prime Minister Modi is a product of the R S S, a right-wing paramilitary group inspired by the Nazis. The international wing of the R S S, the H S S, and its allies, including the World Hindu Council of America, Hindu American Foundation, Hindu Students Council, operating in several U S universities supposedly to celebrate Hindu culture, are doing exactly the opposite. Modi and his ministers are using Hinduism to spread extreme hate against the minorities, whether it's Muslims, Christians, Sikhs, or Dalits. The hate is being perpetrated to enable his government to get away with mass-scale corruption and looting. fifty million Indians have been pushed into poverty since the COVID crisis, and the Modi government has no answer for them.
Modi and his supporters propagate the Hindutva philosophy, which is nothing but saffron terror group not related to Hinduism at all. Modi supporters who have lived in the U S A for decades are pushing the radical Hindutva agenda aggressively in every state and city in the U S, not endorsed by most Hindus, uh, especially in all, all Indians and majority of them Hindus. The U S needs to wake up to the prospect of harboring Hindutva without being aware of it.
ਹੁਣ ਦੋਸਤੋ, ਇਹ ਗੱਲਾਂ ਅਸੀਂ ਤਾਂ ਨਹੀਂ ਸਿਖਾਈਆਂ, ਇਹ ਗੱਲਾਂ ਜਿਹੜੀਆਂ ਤੁਹਾਡੀਆਂ ਮਤਲਬ ਉਸ ਮੈਂਬਰ ਆਫ ਪਾਰਲੀਮੈਂਟ ਨੇ ਕਹੀਆਂ ਨੇ, ਜਿਹੜੀ ਕਹਿੰਦੀ ਮੈਂ ਹਿੰਦੂ ਆ ਔਰ ਮਜਬੂਰ ਹੋ ਕੇ ਇਹਨਾਂ ਦੀਆਂ ਸਾਜ਼ਿਸ਼ਾਂ ਬੇਨਕਾਬ ਕਰ ਰਹੀ ਹਾਂ। ਦੋਸਤੋ, ਇਹ ਗੱਲਾਂ ਜਿਹੜੀਆਂ ਸਾਰੀਆਂ ਹੋ ਰਹੀਆਂ ਨੇ, ਜੋ ਕੁਝ ਇਹ ਕਿਸਾਨ ਅੰਦੋਲਨ ਨੂੰ ਖਾਲਿਸਤਾਨੀ ਬਣਾ ਕੇ ਔਰ ਪੂਰੀ ਨਫ਼ਰਤ ਫੈਲਾ ਕੇ ਜਿਹੜਾ ਕੁਝ ਕਰ ਰਹੇ ਨੇ, ਦੁਨੀਆ ਦੇ ਵਿੱਚ ਨੰਗੇ ਹੋ ਗਏ ਦੋਸਤੋ। ਇਹਨਾਂ ਦਾ ਦੁਨੀਆ ਦੇ ਵਿੱਚ ਉਹ ਹਸ਼ਰ ਹੋ ਰਿਹਾਗਾ ਜਿਹੜਾ ਕਿ ਆਪਾਂ ਤਾਂ ਹੁਣ ਦੋਸਤੋ ਇੱਕ ਗੱਲ ਕਰਦੇ ਆ ਕਿ ਉਹ ਜਿਵੇਂ ਕਹਿੰਦੇ ਹੁੰਦੇ ਨੇ ਕਿਸੇ ਦੀ ਡੁੱਲ ਗਈ ਦਾਲ, ਕਹਿੰਦਾ ਅਸੀਂ ਤਾਂ ਡੋਲ ਡੋਲ ਖਾਂਦੇ ਆ। ਇਹਨਾਂ ਦੇ ਛਿੱਤਰ ਪੈ ਰਹੇ ਨੇ ਤੇ ਇਹ ਕਹਿੰਦੇ ਸਾਡੀ ਤਾਂ ਪੂਰੀ ਚੜ੍ਹਾਈ ਹੋ ਰਹੀ ਆ, ਕਹਿੰਦੇ ਸਾਡਾ ਡੰਕਾ ਵੱਜ ਰਿਹਾ ਗਾ। ਇਹ ਕਹਿੰਦੇ ਨੇ, ਇਹਨੂੰ ਕਹਿੰਦੇ ਸਾਡਾ ਮੋਦੀ ਦਾ ਦੁਨੀਆ ਦੇ ਵਿੱਚ ਡੰਕਾ ਵੱਜ ਰਿਹਾ ਗਾ। ਗੌਰਵ ਗੌਰਵ ਵਰਗੇ ਹੋਰ ਗੋਦੀ ਮੀਡੀਆ ਇਹਨੂੰ ਡੰਕਾ ਕਹਿੰਦੇ ਨੇ। ਹੁਣ ਦੋਸਤੋ, ਇਹਨਾਂ ਦਾ ਮੈਂ ਕਿਵੇਂ ਦੱਸਾਂ ਵੀ ਇਹ ਡੰਕਾ ਨਹੀਂ ਤੁਹਾਡਾ, ਇਹ ਤਾਂ ਤੁਹਾਡਾ ਟੰਕਾ ਫਿੱਟ ਕਰੀ ਜਾਂਦੇ ਨੇ। ਤੁਹਾਨੂੰ ਦੁਨੀਆ ਦੇ ਵਿੱਚ ਕਿਤੇ ਵੀ ਖੜਨ ਜੋਗਰੇ ਨਹੀਂ ਛੱਡਿਆ। ਤੁਸੀਂ ਇਹ ਵੀ ਸੋਚ ਕੇ ਹੈਰਾਨ ਹੋਵੋਗੇ, ਕਿਉਂਕਿ ਜਿਹੜੀ ਆ ਦੋ ਦਿਨ ਪਹਿਲਾਂ, ਚਾਰ ਦਿਨ ਪਹਿਲਾਂ ਦੀ ਗੱਲ ਚੱਲ ਰਹੀ ਆ ਉਹ ਲੜਕੀ ਦੇ ਨਾਲ ਬਲਾਤਕਾਰ ਕਰਨ ਵਾਲੀ, ਇਹਨਾਂ ਲੋਕਾਂ ਦਾ ਉਹਦੇ 'ਚ ਵੀ ਉਹ ਬੇਇੱਜ਼ਤੀ ਹੋਈ ਆ ਦੋਸਤੋ, ਜਿਹਦਾ ਹਿਸਾਬ ਕੋਈ ਨਹੀਂ। ਦੁਨੀਆ ਦੀ ਸਾਰੀ ਮੀਡੀਆ ਦੇ ਵਿੱਚ ਇਹਨਾਂ ਦੀ ਥੂ ਥੂ ਹੋਈ ਪਈ ਆ। ਦੋਸਤੋ, ਮੈਂ ਤੁਹਾਡੇ ਇੱਕ ਜਿਹੜੀ ਆਪਣਾ ਦੋਸਤੋ ਬਲਬੀਰ ਬਰਾਰ ਬਰਾੜ, ਸਤਨਾਮ ਢਿੱਲੋਂ, ਪ੍ਰਗਟ ਔਲਖ ਪ੍ਰਗਟ ਔਲਖ ਲਿਖਦੇ ਨੇ ਕਿ ਵਾਹਿਗੁਰੂ ਭਲੀ ਕਰਨ, ਤੇ ਇਹ ਬਾਕੀ ਵੀ ਲਿਖਦੇ ਨੇ ਕਿ ਵਾਹਿਗੁਰੂ ਮਿਹਰ ਕਰੇ ਜੀ ਬੰਦੀ ਸਿੰਘਾਂ ਤੇ। ਸਤਿੰਦਰ ਸਿੰਘ ਜੀ ਕੇ ਜੀ ਕੇ ਤੇ ਜਗਜੀਤ ਸਿੰਘ ਵੀ ਲਿਖਦੇ ਨੇ ਕਿ ਵਾਹਿਗੁਰੂ ਮਿਹਰ ਕਰਨ। ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਜਿਹੜਾ ਕਮੈਂਟ ਕਰਕੇ ਤੁਸੀਂ ਆਪਣੀ ਸਾਡੇ ਚੈਨਲ ਨੂੰ ਗਰੋ ਕਰਦੇ ਹੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਹੋ। ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਸ਼ੇਅਰ ਕਰਨ ਦੇ ਨਾਲ ਹੀ ਜਿਹੜੀ ਗੱਲਬਾਤ ਹੈ ਤੁਹਾਡੀ ਆਪਣੀ ਅੱਗੇ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੰਨ